NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਮਾਜ ਸੇਵਕ ਅਤੇ ਵਪਾਰੀ ਆਗੂ ਡਾਕਟਰ ਲਵਇੰਦਰ ਸਿੰਗਲਾ ਨੇ ਆਪਣੀ ਪੋਤਰੀ ਭਾਵਨਿਆ ਦੀ ਪਹਿਲੀ ਲੋਹੜੀ ਮਨਾਈ ਗਈ। ਡਾਕਟਰ ਲਵਇੰਦਰ ਸਿੰਗਲਾ ਨੇ ਦੱਸਿਆ ਕਿ ਮੇਰੀ ਪੋਤਰੀ, ਪਿਤਾ ਸਾਹਿਲ ਸਿੰਗਲਾ, ਮਾਤਾ ਪੂਜਾ ਸਿੰਗਲਾ ਦੀ ਪਹਿਲੀ ਲੋਹੜੀ ਸੀ ਤੇ ਅਸੀਂ ਬੜੇ ਚਾਵਾਂ ਨਾਲ ਮੁਹੱਲਾ ਰਿਸ਼ੀ ਨਗਰ ਵਿਖੇ ਇਸ ਨੂੰ ਮਨਾਇਆ ਹੈ। ਸਾਰੇ ਰਿਸ਼ਤੇਦਾਰ, ਸੱਜਣ, ਯਾਰਾਂ ਦੋਸਤਾਂ ਨਾਲ ਇਸ ਮੌਕੇ ਇਕੱਠੇ ਹੋਏ ਅਤੇ ਚਾਵਾਂ ਨਾਲ ਮਨਾਇਆ ਅਤੇ ਜਿਹੜੇ ਕਹਿੰਦੇ ਸੀ ਕਿ ਲੜਕਿਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ, ਅਸੀਂ ਉਸ ਰਿਵਾਜ ਨੂੰ ਲੜਕੀ ਦੀ ਲੋਹੜੀ ਮਨਾ ਕੇ ਬਦਲਿਆ ਹੈ। ਇਸ ਸਮਾਗਮ ਵਿੱਚ ਸਮਾਜ ਸੇਵਕ ਸਰਦਾਰ ਜਗਜੀਤ ਸਿੰਘ ਅਰੋੜਾ ਵੀ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ। ਸਰਦਾਰ ਅਰੋੜਾ ਨੇ ਕਿਹਾ ਕਿ ਅੱਜ ਦੇ ਮਾਹੌਲ ਵਿੱਚ ਜਿੱਥੇ ਲੜਕੀਆਂ ਬਹੁਤ ਤਰੱਕੀਆਂ ਕਰ ਰਹੀਆਂ ਹਨ ਅਤੇ ਕਿਸੇ ਤੋਂ ਵੀ ਘੱਟ ਨਹੀਂ ਹਨ, ਬਹੁਤ ਉੱਚੀਆਂ-ਉੱਚੀਆਂ ਪੋਸਟਾਂ ਤੇ ਬੈਠ ਕੇ ਕੰਮ ਕਰ ਰਹੀਆਂ ਹਨ। ਸਾਡੇ ਦੇਸ਼ ਦੀ ਰਾਸ਼ਟਰਪਤੀ ਵੀ ਇੱਕ ਲੇਡੀਜ਼ ਹੈ ਅਤੇ ਕਈ ਹੋਰ ਧਾਰਨਾ ਸ਼ਾਮਲ ਹਨ। ਇਸ ਲਈ ਸਾਨੂੰ ਲੜਕੇ ਲੜਕੀਆਂ ਵਿੱਚ ਭੇਦਭਾਵ ਨਹੀਂ ਕਰਨਾ ਚਾਹੀਦਾ। ਸਰਦਾਰ ਜਗਜੀਤ ਸਿੰਘ ਅਰੋੜਾ ਨੇ ਡਾਕਟਰ ਲਵਇੰਦਰ ਸਿੰਗਲਾ ਅਤੇ ਉਹਨਾਂ ਦੇ ਪਰਿਵਾਰ ਦੀ ਪ੍ਰਸ਼ੰਸਾ ਕੀਤੀ। ਇਸ ਮੌਕੇ ਨਾਨੀ ਸ਼ਕੁੰਤਲਾ ਰਾਣੀ, ਮਾਮਾ ਤੇਜਿੰਦਰ ਸਿੰਘ, ਮਾਮੀ ਵੈਣੀ, ਫੁੱਫੜ ਜਸ਼ਪਾਲ ਜਿੰਦਲ, ਭੂਆ ਚੰਚਲ ਜਿੰਦਲ ਵੀ ਆਦਿ ਹਾਜ਼ਰ ਸਨ।